ਅੱਛਾ, ਅੱਜ ਜਿਹੜਾ congress ਦਾ ਮੈਨੀਫੈਸਟੋ ਹੈ, ਇਹਦੇ ਬਾਰੇ ਤੁਹਾਨੂੰ ਅਸੀਂ ਆਪਣੀਆਂ ਕੁਝ ਗਾਰੰਟੀਜ਼ ਜਿਹੜੀਆਂ ਉਹਦੇ ਬਾਰੇ ਜਾਣਕਾਰੀ ਦੇਣਾ ਚਾਹੁੰਦੇ ਹਾਂ। ਸਾਰਿਆਂ ਨੂੰ ਪਹਿਲੇ ਤੇ ਇਹ ਹੈ ਕਿ ਹਿੰਦੁਸਤਾਨ ਦੀ ਕਿਸਾਨੀ ਦਾ ਜੋ ਸੰਘਰਸ਼ ਚੱਲ ਰਿਹਾ ਪਿਛਲੇ ਤਕਰੀਬਨ 4 ਸਾਲ 'ਚ, ਜਿਹਦੇ ਵਿੱਚ ਜ਼ਿਆਦਾਤਰ ਕਿਸਾਨ ਪੰਜਾਬ, ਹਰਿਆਣਾ, ਰਾਜਸਥਾਨ, ਦਿੱਲੀ ਦੇ, ਯੂਪੀ ਦੇ, ਵੈਸਟਰਨ ਯੂਪੀ ਦੇ, ਵੈਸੇ ਸਾਰੇ ਦੇਸ਼ ਦੇ ਹੀ ਨੇ, ਕਿਉਂਕਿ ਦਿੱਲੀ ਦੇ ਵਿੱਚ ਸੰਘਰਸ਼ ਹੈ ਤੇ ਇਹ ਜਿਹੜੇ ਸੂਬੇ ਆਲੇ ਦੁਆਲੇ ਨੇ ਦਿੱਲੀ ਦੇ, ਉਹਨਾਂ ਦੀ ਜ਼ਿਆਦਾ ਪ੍ਰੈਜ਼ੈਂਸ ਨਜ਼ਰ ਆਉਂਦੀ, ਬਟ ਸਾਰੇ ਹਿੰਦੁਸਤਾਨ ਦਾ ਕਿਸਾਨ, ਭਾਵੇਂ ਤਾਮਿਲਨਾਡੂ ਦਾ, ਕਰਨਾਟਕਾ ਦਾ, ਤੇਲੰਗਾਨਾ ਦਾ, ਉਹ ਸਾਰਿਆਂ ਦੇ ਇਸ਼ੂ ਸੇਮ। 23 ਫਸਲਾਂ ਨੇ ਜਿਹੜੀਆਂ ਸਾਰੇ ਹਿੰਦੁਸਤਾਨ ਦੇ ਵਿੱਚ ਵੱਖ-ਵੱਖ ਸੂਬਿਆਂ ਵਿੱਚ ਬੀਜੀਆਂ ਜਾਂਦੀਆਂ, ਜਿਹੜੀ ਮੇਨ ਕ੍ਰੌਪ ਜਿਸ ਤਰ੍ਹਾਂ ਪੰਜਾਬ ਦੇ ਕੋਈ ਚਾਰ ਜਾਂ ਪੰਜ, ਝੋਨਾ, ਆਪਣਾ ਕਣਕ ਹੈ, ਉਹਦੇ 'ਚ ਗੰਨਾ ਆ ਜਾਂਦਾ, ਉਹਦੇ ਵਿੱਚ ਕਪਾਹ ਆ ਜਾਂਦੀ, ਨਰਮਾ ਆ ਜਾਂਦਾ। ਸੋ ਇਸ ਤਰ੍ਹਾਂ ਹੀ ਦਾਲਾਂ ਨੇ, ਹੋਰ ਬਹੁਤ ਸਾਰੀਆਂ ਚੀਜ਼ਾਂ ਨੇ। ਤੋ ਕਿਸਾਨਾਂ ਦਾ ਸੰਘਰਸ਼ ਮੋਦੀ ਸਾਹਿਬ ਦੇ ਨਾਲ ਜਿਹੜਾ ਚੱਲਦਾ ਹੈ, ਉਹ ਇਹ ਆਇਆ ਕਿ ਸਾਨੂੰ 6 ਮਹੀਨੇ ਪਹਿਲੇ ਸਾਨੂੰ ਰੇਟ ਦੱਸਿਆ ਜਾਏ ਫਸਲ ਦਾ, ਫਸਲ ਦਾ ਰੇਟ ਜਿਹੜਾ ਹੋਏ ਉਹ ਨਿਰਧਾਰਿਤ ਕੀਤਾ ਜਾਏ ਡਾਕਟਰ MS Swaminathan ਦੇ ਫਾਰਮੂਲੇ ਮੁਤਾਬਕ। ਉਹਦੇ 'ਚ ਇਹ ਹੁੰਦਾ C2 50%। ਉਹਦੇ 'ਚ ਇਹ ਹੈ ਬੇਸਿਕਲੀ ਕਿ ਜ਼ਮੀਨ ਦਾ ਠੇਕਾ ਵੀ ਵਿੱਚ ਪਾਇਆ ਜਾਏ, ਜਿੰਨਾ ਫਸਲ ਦੇ ਉੱਤੇ ਖਰਚਾ ਹੁੰਦਾ, ਇਨਪੁਟਸ ਦਾ ਖਰਚਾ ਟੋਟਲ, ਭਾਵੇਂ ਲੇਬਰ ਦਾ, ਡੀਜ਼ਲ ਦਾ, ਟਰੈਕਟਰ ਦਾ, ਲੇਬਰ, ਸਾਰਾ ਕੁਝ ਵਿੱਚ ਪਾ ਕੇ ਤੇ 50% ਉਹਦਾ ਜਿਹੜਾ ਹੀ ਆਮਦਨ ਕ੍ਰੌਪ ਦੀ, ਜੇ ਇੱਕ ਕੁਇੰਟਲ ਪਿੱਛੇ 1000 ਰੁਪਏ ਦਾ ਟੋਟਲ ਖਰਚਾ ਜ਼ਮੀਨ ਦਾ ਠੇਕਾ ਪਾ ਕੇ, ਤੇ ਘੱਟ ਤੋਂ ਘੱਟ 1500 ਰੁਪਏ ਰੇਟ ਹੋਣਾ ਚਾਹੀਦਾ ਫਸਲ। ਇਹ ਫਾਰਮੂਲਾ ਤੁਹਾਨੂੰ ਜਟਕਾ ਦੱਸ ਰਿਹਾ। ਤੋ ਇੰਨੇ ਚਿਰ ਦੇ ਸੰਘਰਸ਼ ਤੋਂ ਬਾਅਦ ਮੋਦੀ ਸਾਹਿਬ ਨੇ ਤੇ 10 ਮਿੰਟ ਦਾ ਵਕਤ ਵੀ ਨਹੀਂ ਕੱਢਿਆ। ਹਜ਼ਾਰਾਂ ਦੀ, ਲੱਖਾਂ ਦੀ ਤਾਦਾਦ 'ਚ ਕਿਸਾਨ ਦਿੱਲੀ ਦੇ ਬਾਰਡਰਾਂ ਤੇ ਬੈਠੇ, 700 ਤੋਂ ਵੱਧ ਕਿਸਾਨ ਸਾਡਾ ਸ਼ਹੀਦ ਹੋਇਆ। ਰੀਸੈਂਟਲੀ ਤੁਸੀਂ ਵੇਖਿਆ 2 ਮਹੀਨੇ ਪਹਿਲੇ ਆਪ ਦੀ ਜਿਹੜੀ ਸਰਕਾਰ ਹੈ, ਭਗਵੰਤ ਮਾਨ ਤੇ ਮੇਰਾ ਡਾਇਰੈਕਟ ਚਾਰਜ ਹੈ ਕਿ ਭਗਵੰਤ ਸਿੱਧੇ ਤੌਰ bjp ਦਾ ਏਜੰਟ। ਤੁਸੀਂ ਹੈਰਾਨ ਹੋਵੋਗੇ ਕਿ ਜੋ kejriwal ਜੇਲ੍ਹ ਤੋਂ ਬਾਹਰ ਨਿਕਲਿਆ ਤੇ ਉਹਨੇ ਜੇਲ੍ਹ ਦੇ ਵਿੱਚੋਂ ਬਾਹਰ ਨਿਕਲ ਕੇ ਜਿਹੜੀ ਪਹਿਲੀ ਪ੍ਰੈਸ ਕਾਨਫਰੰਸ ਕੀਤੀ ਹੈ, ਭਗਵੰਤ ਮਾਨ ਨਾਲ ਬੈਠਾ, ਉਹਦੇ ਵਿੱਚ ਉਹਨੇ ਦਿੱਲੀ ਦੀ ਗੱਲ ਕੀਤੀ, ਜੋ ਪੰਜਾਬ ਦੀ ਕੀਤੀ, ਕਿਹਾ ਕਿ bjp ਦੀ ਸਟ੍ਰੈਟਜੀ ਹੈ ਕਿ ਕੋਈ ਸਾਡੇ ਐਮਐਲਏ ਤੋੜੇ ਜਾਣ, ਨਾਲ ਭਗਵੰਤ ਨੂੰ ਨਾਲ ਲਿਆ ਜਾਏ, ਨਾਲ ਬੈਠੇ। ਜੇ ਉਹ ਚਾਹੋਗੇ ਤਾਂ ਮੈਂ ਤੁਹਾਨੂੰ ਕਲਿੱਪ ਹੁਣੇ ਦੇ ਸਕਦਾ, ਜਿਹਦੇ ਵਿੱਚ kejriwal ਭਗਵੰਤ ਦੀ ਹਾਜ਼ਰੀ 'ਚ ਕਹਿ ਰਿਹਾ ਕਿ bjp ਦੀ ਸਟ੍ਰੈਟਜੀ ਹੈ ਕਿ ਸਾਡੇ ਕੁਝ ਐਮਐਲਏ ਖਰੀਦੇ ਜਾਣ, ਕੋਈ ਤੋੜੇ ਜਾਣ ਤੇ ਭਗਵੰਤ ਨੂੰ ਨਾਲ ਲਿਆ ਜਾਏ।
ਇਸ ਤੋੜ ਭੱਜ ਦੇ ਵਿੱਚ। ਸੋ ਇਹ ਮੈਂ ਤੁਹਾਨੂੰ ਜਿਹੜੀ ਗੱਲ ਕਹਿਣਾ ਚਾਹੁੰਦਾ, ਇਹ congress ਇੰਡੀਆ ਅਲਾਇੰਸ ਦੀ ਸਰਕਾਰ ਨਜ਼ਰ ਆ ਰਹੀ ਹੈ, ਬਣਦੀ ਮੈਜੋਰਟੀ ਆਂਦੀ, congress ਦਾ ਪ੍ਰਾਈਮ ਮਿਨਿਸਟਰ ਹੋਏਗਾ। ਸਾਡਾ ਇਹ ਵਾਅਦਾ ਇਹਦੇ ਵਿੱਚ ਕਿ ਅਸੀਂ ਐਮਐਸਪੀ ਡਾਕਟਰ ਸਵਾਮੀਨਾਥਨ ਦੇ ਫਾਰਮੂਲੇ ਮੁਤਾਬਕ 23 ਫਸਲਾਂ ਤੇ ਪਹਿਲਾ ਜਿਹੜਾ ਗਿਫਟ ਹੈ ਹਿੰਦੁਸਤਾਨ ਦੇ ਕਿਸਾਨਾਂ ਨੂੰ ਦੇਵਾਂਗੇ। ਸੋ ਇੱਕ ਨੰਬਰ 1 ਹੈ। ਨੰਬਰ 2, ਮੋਦੀ ਸਾਹਿਬ ਕੋਲ ਦੋ ਵਿਕਲਪ ਸਨ ਜਦੋਂ ਗਵਰਨਮੈਂਟ ਚ ਆਏ ਨੇ। ਟੋਟਲ ਹਿੰਦੁਸਤਾਨ ਦੀ ਕਿਸਾਨੀ ਦਾ 2014 ਦੇ ਵਿੱਚ ਕਰਜ਼ਾ ਸੀ 9 ਲੱਖ ਕਰੋੜ ਰੁਪਇਆ, ਬਟ ਮੋਦੀ ਸਾਹਿਬ ਨੇ ਕਿਸਾਨਾਂ ਨੂੰ ਕਰਜ਼ਾ ਮਾਫੀ ਵੱਲ ਤੇ ਖੇਤ ਮਜ਼ਦੂਰਾਂ ਦੀ ਕਰਜ਼ਾ ਮਾਫੀ ਵੱਲ ਧਿਆਨ ਨਹੀਂ ਦਿੱਤਾ। ਉਹਨਾਂ ਨੇ ਔਨ the ਕੰਟਰਰੀ ਜਿਹੜੇ ਮਲਟੀਨੈਸ਼ਨਲ ਸੀ, ਵੱਡੇ ਬਿਜ਼ਨਸ ਘਰਾਣੇ ਸੀ, ਜਿਨ੍ਹਾਂ ਨੇ ਬੈਂਕਾਂ ਦੇ ਕਰੋੜਾਂ ਲੱਖਾਂ ਰੁਪਏ ਦੇ ਲੋਨ ਲਏ ਸੀ, ਵਾਪਸੀ ਨਹੀਂ ਸੀ ਹੋਈ, ਉਹਨਾਂ ਨੂੰ 10 ਸਾਲਾਂ 'ਚ 16 ਲੱਖ ਕਰੋੜ ਦੀ ਕਰਜ਼ਾ ਮਾਫੀ ਕੀਤੀ ਹੈ। ਸੋ ਮੋਦੀ ਦਾ ਹੱਥ ਅਮੀਰ ਆਦਮੀ ਨਾਲ ਹੈ, congress ਦਾ ਹੱਥ ਗਰੀਬ ਆਦਮੀ ਨਾਲ ਹੈ ਤੇ ਕਿਸਾਨ ਤੇ ਖੇਤ ਮਜ਼ਦੂਰ ਨਾਲ। ਤੁਹਾਨੂੰ ਪਤਾ ਸ਼ੁਰੂ ਤੋਂ ਹੀ congress ਨੇ ਨਾਰਾ ਜੈ ਜਵਾਨ ਤੇ ਜੈ ਕਿਸਾਨ ਦਾ ਲਾਲ ਬਹਾਦਰ ਸ਼ਾਸਤਰੀ ਜੀ ਨੇ ਦਿੱਤਾ ਸੀ। ਸੋ ਅਸੀਂ ਸਾਫ਼ ਤੌਰ ਆਪਣੀ ਪ੍ਰਾਇਓਰਟੀ ਕਲੀਅਰ ਕਰਤੀ। Congress is with the farmers, Congress is with the labourers. ਜਿਹੜਾ ਕਿਸਾਨ ਖੇਤ ਮਜ਼ਦੂਰ ਹੈ ਸਾਡਾ ਜਾਂ ਸਾਡਾ ਕਿਸਾਨ ਹੈ, ਸਾਡੀ ਪ੍ਰਾਇਓਰਟੀ ਹੋਵੇ। ਤਾਂ ਇਸ ਗੱਲ ਕਾ ਕਿਸਾਨਾਂ ਦਾ ਜਿਹੜਾ ਕਰਜ਼ਾ ਹੈ ਤੇ ਜਿਹੜਾ ਖੇਤ ਮਜ਼ਦੂਰਾਂ ਦਾ ਕਰਜ਼ਾ ਹੈ, ਉਹਦੇ ਤੇ ਸਪੈਸ਼ਲੀ ਧਿਆਨ ਦੇ ਕੇ ਉਹਨਾਂ ਨੂੰ ਰਾਹਤ ਦੇਣ ਵਾਸਤੇ ਕਰਜ਼ਾ ਮਾਫੀ ਵੱਲ ਅਸੀਂ ਇੱਕ ਸਪੈਸ਼ਲ ਕਮਿਸ਼ਨ ਬਿਠਾਵਾਂਗੇ। ਉਹ ਸਪੈਸ਼ਲ ਕਮਿਸ਼ਨ ਆਉਂਦੇ ਟਾਈਮ ਦੇ ਵਿੱਚ ਕਰਜ਼ਾ ਮਾਫੀ ਵਾਲੇ ਰਸਤੇ ਤੇ ਚੱਲੇਗਾ, ਸੋ that ਇਹ ਇੱਕ ਸੈਕਸ਼ਨ ਜਿਹਨੇ ਪਿਛਲੇ 75 ਸਾਲ ਚ ਦੇਸ਼ ਦਾ ਪੇਟ ਪਾਲਿਆ, ਸੈਲਫ ਸਫੀਸ਼ੀਐਂਟ ਦੇਸ਼ ਨੂੰ ਕੀਤਾ। ਨਹੀਂ ਤੇ ਹਮੇਸ਼ਾ ਤੁਹਾਨੂੰ ਪਤਾ ਸ਼ੁਰੂ ਚ ਪੰਡਿਤ ਜਵਾਹਰ ਲਾਲ ਨਹਿਰੂ ਜੀ ਦੇ ਟਾਈਮ ਤੇ ਜਦੋਂ ਪ੍ਰਧਾਨ ਮੰਤਰੀ ਅਮਰੀਕਾ ਜਾਂਦੇ ਸੀ, ਉਦੋਂ ਸਾਨੂੰ ਹਮੇਸ਼ਾ ਕਦੀ ਸਾਨੂੰ ਚਾਵਲ ਚਾਹੀਦੇ ਸੀ, ਕਦੀ ਕਣਕ ਚਾਹੀਦੀ ਸੀ, ਕਈ ਸ਼ਿਪਸ ਭਰੀਆਂ ਜਿਹੜੀਆਂ ਅਮਰੀਕਾ ਤੋਂ ਅਨਾਜ ਦੀਆਂ ਆਉਂਦੀਆਂ ਸੀ। ਹੁਣ ਸੈਲਫ ਸਫੀਸ਼ੀਐਂਟ ਐਂਡ ਸੈਲਫ ਸਫੀਸ਼ੀਐਂਸੀ ਜਿਹੜੀ ਪਹਿਲੀ ਹਰੀ ਕ੍ਰਾਂਤੀ congress ਲੈ ਕੇ ਆਈ, ਐਮਐਸਪੀ ਸਾਰਿਆਂ ਨੂੰ ਪਹਿਲੇ ਐਮਐਸਪੀ ਦਾ ਜਿਹੜਾ ਪ੍ਰੋਵੀਜ਼ਨ ਹੈ congress ਨੇ ਕੀਤਾ। ਤੋ ਇਸ ਗੱਲ ਕਾਰਨ ਇਹ ਸੈਕੰਡ ਹੀ ਹੈ। ਤੀਸਰਾ ਇਹਦੇ ਵਿੱਚ ਇੱਕ ਬਹੁਤ ਇੰਪੋਰਟੈਂਟ ਗੱਲ ਹੈ ਜਿਹਦੇ ਵਿੱਚ ਮੈਂ ਰਾਹੁਲ ਜੀ ਸਾਡੇ ਨਾਲ ਬੈਠੇ ਹੋ, ਮੈਂ ਕਰਨਾ ਚਾਹਾਂਗਾ। ਹੈਲਥ ਦੇ ਵਿੱਚ 25 ਲੱਖ ਰੁਪਇਆ ਅਸ਼ੋਕ ਗਹਿਲੋਤ ਸਾਹਿਬ ਦੀ ਸਰਕਾਰ ਨੇ, ਤੁਹਾਡੇ ਗੁਆਂਢ 'ਚ ਹੀ ਹੈ, ਹਰ ਰਾਜਸਥਾਨੀ ਨੂੰ ਜਿਹਨੂੰ ਵੀ ਕਿਤੇ ਬਿਮਾਰੀ ਦੀ ਹਾਲਤ 'ਚ ਮਦਦ ਦੀ ਲੋੜ ਪਈ ਹੈ, ਹੈਲਥ ਇੰਸ਼ੋਰੈਂਸ 25 ਲੱਖ ਦਾ ਕਵਰ ਦੇ। ਸਾਡੇ ਡਿਪਟੀ ਸੀਐਮ ਸਾਹਿਬ ਬੈਠੇ ਨੇ, 10 ਲੱਖ ਦਾ ਇਸ ਟਾਈਮ ਤੇਲੰਗਾਨਾ 'ਚ ਆਲਰੇਡੀ ਹੈਲਥ ਕਵਰ ਮਿਲ ਰਿਹਾ। ਉਹਦਾ ਮਤਲਬ ਹੈ ਕਿ ਕਿਸੇ ਨੂੰ ਵੀ ਬਿਮਾਰੀ ਦੀ ਹਾਲਤ 'ਚ ਹਸਪਤਾਲ ਜਾਣਾ ਪਏ, ਭਾਵੇਂ ਵੱਡੇ ਤੋਂ ਵੱਡੇ ਪ੍ਰਾਈਵੇਟ ਹਸਪਤਾਲ ਚਲੇ ਜਾਓ, ਪੈਸੇ ਗਵਰਨਮੈਂਟ ਤੁਹਾਨੂੰ ਨਹੀਂ ਦੇਗੀ, ਬਟ ਉਹਦਾ ਬਿੱਲ ਸਿੱਧੇ ਤੌਰ ਗਵਰਨਮੈਂਟ ਦੇਗੀ।
ਹੁਣ ਅਸੀਂ ਇਹ ਫੈਸਲਾ ਕੀਤਾ ਆਲ ਇੰਡੀਆ ਲੈਵਲ ਤੇ, ਆਲ ਇੰਡੀਆ ਲੈਵਲ ਤੇ ਅਸੀਂ ਫੈਸਲਾ ਕੀਤਾ ਕਿ ਹਰ ਹਿੰਦੁਸਤਾਨੀ ਨੂੰ, 140 ਕਰੋੜ ਲੋਕਾਂ, ਕਿਸੇ ਪਰਿਵਾਰ 'ਚ ਭਾਵੇਂ 10 ਮੈਂਬਰ ਨੇ, ਕਿਸੇ ਭਾਵੇਂ 5 ਨੇ, 2 ਨੇ, 1 ਹੈ, ਅਸੀਂ 25 ਲੱਖ ਰੁਪਏ ਦੀ ਹੈਲਥ ਇੰਸ਼ੋਰੈਂਸ ਹਰ ਹਿੰਦੁਸਤਾਨੀ ਨੂੰ ਦਾਂਗੇ। ਮੇਰਾ ਖਿਆਲ ਇਹ ਸਾਰਿਆਂ ਨਾਲੋਂ ਵੱਡਾ ਰੈਵੋਲੂਸ਼ਨਰੀ ਕਦਮ ਦੇਸ਼ ਦੀ ਆਜ਼ਾਦੀ ਤੋਂ ਬਾਅਦ ਹੋਇਆ। ਗਰੀਬ ਲੋਕ ਅਸੀਂ ਰੋਜ਼ ਹਸਪਤਾਲਾਂ 'ਚ ਭਟਕਦੇ ਵੇਖੇ। ਕਈ ਮਾਂ, ਕਈ ਨੌਜਵਾਨ ਮੈਂ ਆਪਣੇ ਵੇਖੇ ਨੇ ਭਰਾ ਜਿਹੜੇ ਨੇ ਆਪਣਾ ਬਾਪ ਤੇ ਮਾਂ ਨੂੰ ਹਸਪੀਟਲ 'ਚ ਹੀ ਨਹੀਂ ਲਿਜਾਣ ਦੀ ਪੋਜੀਸ਼ਨ, ਉਹ ਵਿਚਾਰੇ ਲਿਲਕਦੇ ਘਰਾਂ ਦੇ ਵਿੱਚ ਹੀ ਉਹਨਾਂ ਦੀ ਮੌਤ ਹੋ ਜਾਂਦੀ ਹੈ, because financially government ਦਾ ਤੇ ਇੱਥੇ ਤੁਹਾਨੂੰ ਪਤਾ ਹਸਪੀਟਲ ਕੋਈ ਕੰਮ ਹੀ ਨਹੀਂ ਕਰਦਾ। ਆ ਜਿਹੜੀ ਆਮ ਆਦਮੀ ਕਲੀਨਿਕ ਖੋਲੀਆਂ ਨੇ ਤੇ ਨਿਰੀਆਂ ਡਿਸਪੈਂਸਰੀਆਂ ਨੇ, ਨਥਿੰਗ ਮੋਰ ਦੈਨ that. ਜੇ ਕੋਈ ਮੇਜਰ ਆਪਰੇਸ਼ਨ ਕਰਾਉਣਾ, ਤੁਹਾਨੂੰ ਪ੍ਰਾਈਵੇਟ ਹਸਪਤਾਲ 'ਚ ਲੈ ਕੇ ਜਾਣਾ ਪਏਗਾ। ਪ੍ਰਾਈਵੇਟ ਹਸਪਤਾਲ 'ਚ ਮਰੀਜ਼ ਮਗਰੋਂ ਦਾਖਲ ਹੁੰਦਾ, ਪੈਸੇ ਉਹ ਪਹਿਲੇ ਕਹਿੰਦੇ ਜਮ੍ਹਾਂ ਕਰੋ। ਕਿਸੇ ਦੀ ਮੌਤ ਹੋ ਜਾਂਦੀ ਹੈ ਤੇ ਬਾਡੀ ਨਹੀਂ ਚੁੱਕਣ ਦਿੰਦੇ ਕਿ ਬਾਡੀ ਤਾਂ ਚੁੱਕਣ ਦਾਂਗੇ, ਪਹਿਲੇ ਸਾਰਾ ਬਿੱਲ ਦੇ ਕੇ ਜਾਓ। ਸੋ ਇਹ ਸਾਰੀਆਂ ਚੀਜ਼ਾਂ ਤੋਂ ਲੋਕਾਂ ਨੂੰ ਬਹੁਤ ਵੱਡੀ ਰਾਹਤ ਇਹ। ਇਸ ਦੇ ਨਾਲ ਹੁਣ ਇੱਕ ਹੋਰ ਜਿਹੜਾ ਬੜਾ ਇੰਪੋਰਟੈਂਟ ਹੈ ਕਿ ਵੇਖੋ, ਹਿੰਦੁਸਤਾਨ ਦੀ ਤੇ ਪੰਜਾਬ ਦੀ ਪਹਿਚਾਣ ਹੈ ਜੈ ਜਵਾਨ ਜੈ ਕਿਸਾਨ। ਮੋਦੀ ਸਾਹਿਬ ਨੇ ਆਂਦੇ ਹਿੰਦੁਸਤਾਨ ਦੀ ਆਰਮੀ ਦੀ ਭਰਤੀ ਬੰਦ ਕਰ। ਅਸੀਂ 18 ਸਾਲ ਦਾ ਜਵਾਨ ਭਰਤੀ ਕਰਦੇ ਸੀ ਤੇ 36 ਵਿੱਚ ਉਹ ਰਿਟਾਇਰ ਹੋ ਕੇ ਆਉਂਦਾ, 18 ਸਾਲ ਦੀ ਨੌਕਰੀ ਸੀ। ਇਹਨਾਂ ਨੇ ਅਗਨੀਵੀਰ ਸਕੀਮ 'ਚ 3 ਸਾਲ ਟ੍ਰੇਨਿੰਗ ਹੈ ਤੇ ਚੌਥੇ ਸਾਲ ਰਿਟਾਇਰ। 17 ਸਾਲ ਦਾ ਨੌਜਵਾਨ ਮੁੰਡਾ ਭਰਤੀ ਹੋਏਗਾ ਤੇ 21 'ਚ ਰਿਟਾਇਰ ਹੋ ਜਾਏਗਾ। ਹੁਣ 21 ਨੂੰ 21, ਅੱਛਾ, ਜਿਹੜਾ 18 ਸਾਲ ਪੁਰਾਣੀ ਆਰਮੀ ਦੀ ਸੀ, ਉਹਦੇ ਵਿੱਚ ਪੈਨਸ਼ਨ ਸੀ, ਨਾਲ ਟੋਟਲ ਫੈਮਿਲੀ ਵਾਸਤੇ ਫਾਈਨੈਂਸ਼ੀਅਲ ਪੈਕੇਜ ਸੀ। ਕੋਈ ਪਰਿਵਾਰ ਦਾ ਜੀ ਜਾਂ ਖੁਦ ਬਿਮਾਰ ਹੋ ਜਾਏ, ਮਿਲਟਰੀ ਹਸਪੀਟਲ ਫ੍ਰੀ ਇਲਾਜ ਚੱਲਦਾ ਸੀ। ਹੁਣ ਇਹਨਾਂ ਵਾਸਤੇ ਨਾ ਮੈਡੀਕਲ ਕਵਰ ਹੈ, ਨਾ ਪੈਨਸ਼ਨ ਹੈ, ਤੇ ਮੈਨੂੰ ਦੱਸੋ ਹਿੰਦੁਸਤਾਨ ਦੇ ਬਾਰਡਰਾਂ ਦੀ ਰਖਵਾਲੀ ਕੌਣ ਕਰੇਗਾ? 4 ਸਾਲਾਂ ਦੇ ਵਿੱਚ ਜਦੋਂ ਲੜਕੇ ਵਾਸਤੇ ਕੋਈ ਰਿਸ਼ਤਾ ਵੀ ਮੰਗਦਾ ਤੇ ਜਦੋਂ ਦੱਸਦੇ ਕੋਈ ਰਿਟਾਇਰਡ ਫੌਜੀ ਹੈ ਤੇ ਕੋਈ ਰਿਸ਼ਤਾ ਹੀ ਨਹੀਂ ਦੇਣ ਨੂੰ ਤਿਆਰ ਹੁੰਦਾ। ਤੋ ਇਸ ਗੱਲ ਕਾਰਨ ਅਸੀਂ ਇਹ ਫੈਸਲਾ ਕਰ ਲਿਆ, congress ਦੀ ਗਵਰਨਮੈਂਟ ਆਇਆਂ ਅਗਨੀਵੀਰ ਸਕੀਮ ਸਕ੍ਰੈਪ ਕਰ ਦਿੱਤੀ ਜਾਏਗੀ। ਆਰਮੀ ਦੀ, ਏਅਰ ਫੋਰਸ ਦੀ ਤੇ ਨੇਵੀ ਦੀ ਜਿਹੜੀ ਰੈਗੂਲਰ ਭਰਤੀ ਉਹੀ ਕੀਤੀ ਜਾਏਗੀ। ਸੋ ਇੱਕ ਇਹ ਹੋਰ ਪੰਜਾਬੀਆਂ ਵਾਸਤੇ ਵੱਡੀ ਗੱਲ ਹੈ। ਅੱਛਾ, ਨੌਜਵਾਨਾਂ ਵਾਸਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇੱਕ ਬੜੀ ਅੱਛੀ ਸਕੀਮ ਲੈ ਕੇ ਆਂਦੀ ਹੈ। 25 ਸਾਲ ਤੋਂ ਥੱਲੇ ਦੀ ਉਮਰ ਵਾਲਾ ਨੌਜਵਾਨ ਲੜਕਾ ਜਿਹੜਾ, ਜਿਹਨੇ ਡਿਪਲੋਮਾ ਕੀਤਾ ਜਾਂ ਜਿਹਨੇ ਗ੍ਰੈਜੂਏਸ਼ਨ ਕੀਤੀ, ਉਹਨੂੰ ਅਪ੍ਰੈਂਟਿਸਸ਼ਿਪ, ਅਪ੍ਰੈਂਟਿਸਸ਼ਿਪ ਤੁਸੀਂ ਸਮਝਦੇ ਹੋ ਸਾਰੇ ਕਿ ਕਿਸੇ ਨੇ ਆਪਣੇ ਹੁਨਰ ਵਾਸਤੇ ਕੋਈ ਟ੍ਰੇਡ ਕਰਨੀ ਹੈ, ਕੋਈ ਗਵਰਨਮੈਂਟ ਕਿਸੇ ਅਦਾਰੇ ਦੇ ਵਿੱਚ ਜਾਂ ਕਿਸੇ ਪ੍ਰਾਈਵੇਟ ਅਦਾਰੇ ਵਿੱਚ ਟ੍ਰੇਨਿੰਗ ਲੈਣਾ ਚਾਹੁੰਦਾ ਇੱਕ ਸਾਲ, ਉਹ ਟੋਟਲ ਟ੍ਰੇਨਿੰਗ ਪੀਰੀਅਡ ਦਾ 1 ਲੱਖ ਰੁਪਈਆ ਉਸ ਬੱਚੇ ਦੇ ਸਿੱਧੇ ਤੌਰ ਨਾਲ ਜਾਏ। 8500 ਰੁਪਇਆ ਮਹੀਨਾ ਬਣਦਾ।
ਤੋ 1 ਲੱਖ ਰੁਪਈਆ ਨੌਜਵਾਨ ਬੱਚੇ ਨੂੰ ਪੈਰਾਂ ਸਿਰ ਖੜਿਆ ਕਰਨ ਵਾਸਤੇ। ਅਜੇ ਤੁਹਾਨੂੰ ਪਤਾ ਹੈ, bjp ਵਾਲਿਆਂ ਨੇ ਸਕਿੱਲ ਮੈਨੇਜਮੈਂਟ ਸੈਂਟਰ ਖੋਲ੍ਹੇ ਸੀ, ਬਟ ਉਹਦੇ ਚੋਂ ਕੁਝ ਨਹੀਂ ਨਿਕਲ ਪਾਇਆ। ਅਸੀਂ ਬੱਚੇ ਨੂੰ ਖੁਦ ਜਿੱਥੇ ਮਰਜ਼ੀ ਉਹ ਟ੍ਰੇਨਿੰਗ ਲੈਣਾ ਚਾਹੇ, ਉਹ ਆਪਣਾ ਅਪਲਾਈ ਕਰੇਗਾ, ਉਸੇ ਟ੍ਰੇਨਿੰਗ ਦੇ ਮੁਤਾਬਕ 1 ਲੱਖ ਰੁਪਇਆ ਸਾਲ ਦਾ ਅਸੀਂ ਦੇਵਾਂਗੇ। ਇਸ ਤਰ੍ਹਾਂ ਹੀ ਇੱਕ ਹੋਰ ਰੈਵੋਲੂਸ਼ਨਰੀ ਕਦਮ ਹੈ, ਜਿਹਦੇ ਵਿੱਚ ਇਹ ਫੈਸਲਾ ਕੀਤਾ ਗਿਆ ਕਿ ਔਰਤਾਂ ਨੂੰ, ਜਿਹੜੀ ਹੈੱਡ ਆਫ the family ਹੋਏਗੀ ਔਰਤ, ਇੱਕ ਪਰਿਵਾਰ ਦੇ ਵਿੱਚ ਤੁਹਾਡੇ ਮਦਰ ਨੇ ਜਾਂ ਹੈੱਡ ਆਫ the ਜਿਹੜੀ ਫੈਮਿਲੀ ਹੈ, ਉਹਨੂੰ ਘਰ ਰਨ ਕਰਨ ਵਾਸਤੇ 1 ਲੱਖ ਰੁਪਇਆ ਮਹਾਲਕਸ਼ਮੀ ਸਕੀਮ ਦੇ ਵਿੱਚ ਦਿੱਤਾ ਜਾਏਗਾ। ਹੈੱਡ ਆਫ the family ਉਹਦੇ 'ਚ ਹੈ, ਸੋ that ਜਿਹੜੀ ਸਿਆਣੀ ਔਰਤ ਹੋਏਗੀ, ਉਹਨਾਂ ਪੈਸਿਆਂ ਦਾ ਸਿਆਣਪ ਨਾਲ ਇਸਤੇਮਾਲ ਕਰੇਗੀ। ਬਹੁਤ ਸਾਰੇ ਗਰੀਬ ਪਰਿਵਾਰ ਨੇ ਹਿੰਦੁਸਤਾਨ 'ਤੇ, ਉਹੋ ਜਿਹੇ ਲੋਕ ਨੇ ਜਿਨ੍ਹਾਂ ਨੂੰ ਦੋ ਵਕਤ ਦੀ ਅਜੇ ਵੀ ਰੋਟੀ ਨਹੀਂ ਮਿਲ ਰਹੀ 75 ਸਾਲ ਤੋਂ ਬਾਅਦ। ਪੰਜਾਬ ਤੇ ਥੋੜ੍ਹਾ ਜਿਹਾ ਪ੍ਰਫੁੱਲਤ ਹੈ, ਬਟ ਗਰੀਬੀ ਆਪਣੇ ਹੀ ਬਹੁਤ ਜ਼ਿਆਦਾ। ਜਦੋਂ ਆਪਾਂ ਆਪਣੇ ਏਰੀਏ 'ਚ ਵੇਖਦੇ ਹਾਂ, ਅਜੇ ਆਪਣੇ ਏਰੀਏ 'ਚ ਵੀ 20-25% ਲੋਕ ਇਹੋ ਜਿਹੇ ਨੇ ਜਿਨ੍ਹਾਂ ਨੂੰ ਦੋ ਵਕਤ ਦੀ ਰੋਟੀ ਨਹੀਂ ਮਿਲਦੀ। ਸੋ ਉਹਨਾਂ ਦੀ ਮਦਦ ਵਾਸਤੇ ਅਸੀਂ ਇਹ ਇੱਕ ਜਿਹੜਾ ਹੈ ਕਦਮ ਉਠਾਇਆ ਹੈ। ਅੱਛਾ, ਇੱਕ ਹੋਰ ਬੜਾ ਮਹੱਤਵਪੂਰਨ ਕੰਮ ਹੈ, ਰਾਈਟ ਟੂ ਲੇਬਰ ਦੇ, ਰਾਈਟ ਟੂ ਵਰਕ ਦੇ ਥੱਲੇ ਡਾਕਟਰ ਮਨਮੋਹਨ ਸਿੰਘ ਦੀ ਗਵਰਨਮੈਂਟ ਨੇ ਨਰੇਗਾ ਦੀ ਸਕੀਮ ਸ਼ੁਰੂ ਕੀਤੀ ਸੀ। ਤੁਸੀਂ ਇੱਕ ਮਿੰਟ ਬੰਦ ਕਰੀਏ। ਨਰੇਗਾ ਦੀ ਸਕੀਮ ਸ਼ੁਰੂ ਕੀਤੀ ਸੀ। ਉੱਤੇ ਨਰੇਗਾ ਦੀ ਸਕੀਮ ਦੇ ਵਿੱਚ ਪੇਂਡੂ ਨੌਜਵਾਨਾਂ ਨੂੰ ਕੰਮ ਕਰਨ ਦਾ ਅਸੀਂ ਮੌਕਾ ਦਿੱਤਾ। ਉਹਦੇ ਵਿੱਚ 200 ਦਿਨ ਮਿਨੀਮਮ 365 ਦੇ ਵਿੱਚ ਕੰਮ ਮਿਲਦਾ ਸੀ। ਹੁਣ ਇਹ ਪਾਰਟੀ ਨੇ ਫੈਸਲਾ ਕਰ ਲਿਆ ਕਿ ਨਿਰੇ ਪਿੰਡਾਂ ਤੱਕ ਨਹੀਂ ਚੱਲੇਗੀ, ਇਹ ਸ਼ਹਿਰਾਂ ਦੇ ਵਿੱਚ ਵੀ, ਜੇ ਮਿਊਨਿਸਪੈਲਿਟੀਜ਼ ਦੇ ਵਿੱਚ ਕੰਮ ਕਰਨਾ ਹੈ, ਨਰੇਗਾ ਦੀ ਸਕੀਮ ਸ਼ਹਿਰਾਂ ਦੇ ਵਿੱਚ ਵੀ ਚੱਲੇਗੀ। ਇਸ ਟਾਈਮ ਨਰੇਗਾ ਦੀ ਜਿਹੜੀ ਪਰ ਡੇ ਦਿਹਾੜੀ ਉਹ 303 ਰੁਪਏ, ਇਹ ਵਧਾ ਕੇ 400 ਰੁਪਏ ਕਰ ਦਿੱਤੀ। ਹੁਣ ਲੇਬਰ ਦਾ ਰੇਟ, ਜਿਹੜਾ ਕੰਮ ਕਰਨ ਦਾ ਰੇਟ ਹੋਏਗਾ, ਦਿਹਾੜੀ ਦਾ ਰੇਟ ਹੋਏਗਾ, ਉਹ 400 ਰੁਪਏ ਹੋਏਗਾ ਨਰੇਗਾ ਦੇ। ਸੋ ਇਹ ਵੀ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ। ਦੂਸਰੀ ਗੱਲ, ਸਾਡੇ congress ਪ੍ਰਧਾਨ ਖੜਗੇ ਸਾਹਿਬ ਨੇ ਫੈਸਲਾ ਕੀਤਾ, congress ਨੇ ਫੈਸਲਾ ਕੀਤਾ, ਜਿਹੜਾ 5 ਕਿਲੋ ਗਰੀਬਾਂ ਨੂੰ ਅਸੀਂ ਹੁਣ ਅਜੇ ਕਣਕ ਦਿੰਦੇ ਸੀ, ਉਹ ਕੋਟਾ ਡਬਲ ਕਰ ਦਿੱਤਾ ਗਿਆ। ਜਿੱਥੇ ਚਾਵਲ ਜਾਣਾ, ਉਹ ਵੀ ਡਬਲ ਹੋਏਗਾ, ਕਣਕ ਦਾ ਕੋਟਾ ਵੀ ਜਿਹੜਾ ਉਹ ਅਸੀਂ ਡਬਲ ਦਿਆ ਕਰਾਂਗੇ।